ਫਰੈਂਡਸ, ਸ਼ਾਮ ਦਾ ਟਾਈਮ ਹੈ ਤੇ ਮੈਂ ਲੱਗੀ ਹਾਂ ਜੀ ਅੱਜ ਚਿੱਟੇ ਛੋਲਿਆਂ ਦੀ ਸਬਜ਼ੀ ਬਣਾਉਣ ਔਰ ਤੜਕੇ ਸ਼ੜਕੇ ਲਾ ਰਹੀ ਹਾਂ ਮੈਂ। ਤੇ ਫਿਲਹਾਲ ਤੜਕਾ ਮੈਂ ਲਾ ਚੁੱਕੀ ਹਾਂ। तो लो जी, ਪਾਈਏ ਪਾਣੀ। ਠੰਡਾ ਮੌਸਮ ਹੋ ਗਿਆ, ਕੋਠੇ 'ਤੇ ਚਲਾਂ ਘੁੰਮਣ।
ओके, ये इसमें भैया आपकी
ਲੋ ਜੀ, ਅੱਜ ਬਣਾਣੇ ਆਪਾਂ ਨੇ ਵਾਈਟ ਚਨੇ, ਯਾਨੀ ਚਿੱਟੇ ਛੋਲੇ। ਆਲੂ ਨਹੀਂ ਮੈਂ ਪਾਂਦੀ, ਨਿਰੇ ਚਿੱਟੇ ਛੋਲੇ ਬਣਾਉਂਗੀ, ਚਿੱਟੇ। ਇੰਨਾ ਮੀਂਹ ਨਹੀਂ ਆ ਰਿਹਾ। तो लो जी, सब्जी अपने बना ली है। ਔਰ ਆਪਾਂ ਗੁੰਨੀਏ ਜੀ ਇੰਨੇ ਆਟਾ। ले आए, क्या लेकर आए हैं? ਗੋਲੀਆਂ ਜਿਹੀਆਂ। और इधर है जी रसोई के ਵਿੱਚ खिड़की, जो कि सामने देख रहे हैं। ਇੱਕ ਲੈ ਦਾਂ ਮੈਂ, ਰੁਕ ਜੋ, ਮੈਂ ਦਵਾਂ। ਦੋ ਜੋਤ ਕੀਆਂ, ਇੱਕ ਇੱਕ ਵਾਰੀ ਦਿਨਾਂਗੀ, ਠੀਕ ਹੈ? ਰੂਪ ਨੂੰ ਦਿਖਾ ਲਈ।
हाँ, जोत केला नहीं है।
ਜੋਤ ਕੀ ਦੋ ਹੈ, ਆਪਣੀ ਇੱਕ ਇੱਕ ਹੈ, ਪੰਜ ਹੈ ਨਾ, ਕਿਉਂਕਿ ਜੋਤ ਕੇਲਾ ਨਹੀਂ ਨਾ ਖਾਂਦੀ, ਬਨਾਨਾ ਜੋਤ ਨੂੰ ਪਸੰਦ ਨਹੀਂ ਹੈ। तो लो जी, यहाँ मार रहे हैं बच्चे मस्ती, ਕਹਿੰਦੀ ਮੀਂਹ ਆ ਗਿਆ। ਹਲਕੀ ਹਲਕੀ ਬੂੰਦਾਬਾਂਦੀ ਹੈ। चलेंगे ਕੋਠੇ ਪਾ। ਹਲਕੀ ਜੀ ਬੂੰਦਾਂ ਹੀ ਹੈ, ਮੈਂ ਆਟਾ ਗੁੰਨ ਲਾਂ। तो ਫਿਲਹਾਲ ਮੈਂ ਗੁੰਨਣਾ ਆਟਾ, ਸਬਜ਼ੀ ਮੈਂ ਧਰਤੀ ਹੈ ਛੋਲਿਆਂ ਕੀ, ਆਟਾ ਗੁੰਨੀਏ ਪਹਿਲਾਂ। ਲੋ ਜੀ, ਗੁੰਨੀਏ ਆਟਾ। ਆਟਾ ਗੁੰਨ ਕੇ ਨਾ ਕੋਠੇ 'ਤੇ ਠੰਡਾ ਮੌਸਮ ਹੋ ਗਿਆ ਅੱਜ। ਫਿਰ ਚੱਲਦੇ ਆਂ ਜੀ ਆਪਾਂ ਉੱਪਰ, ਮੌਸਮ ਦਿਖਾਉਂਗੇ ਤੁਹਾਨੂੰ ਠੰਡਾ ਜਿਹਾ।
मौसम ने ली अंगड़ाई।
ਮੈਂ ਤਾਂ ਇੱਕੋ ਡੱਬੇ ਮੈਂ ਇਕੱਠਾ ਕਰ ਦਿਆ ਸਾਰਾ।
ਓਕੇ ਜੀ।
ਉਹ ਜਿਹੜਾ ਮਿੱਠਾ ਜਿਹਾ ਤਾ, ਉਰੇ ਰੁੜੀ ਜਾ ਰਿਹਾ ਤਾ ਪਿਆ ਉਰਾਂ ਪਰਾਂ। ਮੈਂ ਉਹੀ ਜਗ੍ਹਾ ਘੱਟ ਕੀ ਰਹੇਗੀ।
ਡਿੰਗ ਟੈਕ, ਡਿੰਗ ਟੈਕ, ਗਰ।
दुम तक दुम तक डर गर गर ऐसे बोलते हैं। ਯੂ ਖਾਂਦੇ ਹੀ ਨਹੀਂ ਹੁਣ ਤੁਸੀਂ, ਪੀਂਦੇ ਹੀ ਨਹੀਂ।
ਕਰ ਰਹੇ ਸਟਾਰਟ।
ਮੈਂ ਵੀ ਪੀਣਾ ਉਹ ਵਾਲਾ। तो लो जी, ਬੱਚੇ ਤਾਂ ਆਪਣੇ ਫੋਨ ਲੈ ਕੇ ਪੈ ਗਏ ਔਰ ਮੈਂ ਤੜਕਾ ਲਾ ਕੇ ਸਬਜ਼ੀ ਨੂੰ, ਆਪਣੀ ਵਿਕਸ ਕੀ ਗੋਲੀਆਂ ਲਈਆਂ, ਕੋਠੇ ਪਰ ਜਾ ਰਹੀ ਹਾਂ ਉੱਪਰ। ਠੰਡਾ ਮੌਸਮ ਹੋ ਗਿਆ, ਕਣੀਆਂ ਜੀ ਪੈ ਗਈਆਂ, ਮੌਸਮ ਵਧੀਆ ਹੋ ਗਿਆ। ਕੋਠੇ ਪਰ ਚੱਲਦੇ ਹਾਂ ਆਪਾਂ, ਮੌਸਮ ਦੇਖਦੇ ਹਾਂ। ਵਾਓ, ਦੇਖੋ ਕਿੰਨਾ ਪਿਆਰਾ ਪੇਂਟ ਲੱਗ ਰਿਹਾ ਹਨਾ ਮਾਂ, ਪੇਂਟ ਕਿੰਨਾ ਵਧੀਆ ਲੱਗ ਰਿਹਾ। तो लो जी, हल्की हल्की बूंदाबांदी आ रही है, ਬਾਰਿਸ਼ ਆ ਰਹੀ ਹੈ, ਹਾਂ।
ਬਾਰਿਸ਼ ਆ ਰਹੀ ਹੈ।
ਔਰ ਅਸੀਂ ਆਏ ਕੋਠੇ ਪਰ। ਇਹ ਸਾਡੀ ਬੈਕ ਸਾਈਡ ਕੀ ਦੀਵਾਰ ਵੀ ਪੇਂਟ ਹੋ ਗਈ।
ਐਂ ਦੱਸੋ ਇਸ ਬੂੰਦਾ ਕਿਹੜਾ, ਬਾਂਦੀ ਕਿਹੜੀ?
ਬੂੰਦਾਬਾਂਦੀ, ਬੱਦਲ ਹੋ ਰਹੇ ਆ, ਮੀਂਹ ਆਣੇ ਵਾਲਾ, ਬਹੁਤ ਮੀਂਹ ਆਏਗਾ ਅੱਜ ਰਾਤ ਨੂੰ। ਲੋ ਜੀ, ਚੱਕੀਏ ਸਮਾਨਾ ਉਹਦੇ ਤੇ। ਪੇਂਟ ਹੋ ਗਿਆ, ਇਸ ਦੀਵਾਰ ਪਰ ਵੀ ਪੇਂਟ ਹੋ ਗਿਆ। ਦੇਖੋ ਬੈਕ ਸਾਈਡ ਵਧੀਆ ਹੋ ਗਿਆ, ਮੇਰੀ ਲੋਕੇਸ਼ਨ ਵਧੀਆ ਹੋ ਗਈ ਪਿਛਲੇ ਪਾਸੇ। ਮਾ ਲੋਕੇਸ਼ਨ ਵਧੀਆ ਹੋ ਗਈ ਪਿੱਛੇ, ਬੈਕ ਸਾਈਡ ਸ਼ੂਟ ਕਰਨੇ ਵਾਸਤੇ ਵਧੀਆ ਹੋ ਗਿਆ, ਪੇਂਟ ਹੋ ਗਿਆ ਸਾਰੀ ਦੀਵਾਰ।
इसके ऊपर बनावांगे जी हम ਸਿੱਧੂ ਮੂਸੇਵਾਲਾ।
ਸਿੱਧੂ ਮੂਸੇਵਾਲਾ ਬਣਾ ਦੇਂਗੇ ਹਨਾ, ਵਧੀਆ। ਉਧਰ ਮੈਂ ਵੀਡੀਓ ਬਣਾਉਂਗੀ। ਆ ਬੋਲ ਲਿਓ ਮਾੜਾ ਜਿਹਾ।
इसके ऊपर मैं ਸਿੱਧੂ ਮੂਸੇਵਾਲਾ ਬਣਾ ਦੂੰਗਾ ਜੀ।
ਮੇਰੀ ਰੀਸ ਕਰ ਰਹੇ ਆ, ਦੇਖੋ ਮੇਰੀ ਨਾ ਬੋਲ ਬੈਠ ਰਿਹਾ ਇਸ ਕਰਕੇ, ਕਿਉਂਕਿ ਮੇਰੇ ਤੇ ਬੋਲਿਆ ਨਹੀਂ ਨਾ ਜਾ ਰਿਹਾ, ਮੇਰੀ ਚੀੜਾਂ ਭੰਨਾ ਰਹੇ ਆ। ਇਹ ਮੇਰਾ ਹੈੱਡ ਘਸ ਗਿਆ।
ਬ੍ਰੇਕ ਲੱਗ ਗਿਆ।
ਬ੍ਰੇਕ ਲੱਗ ਗਏ ਮੇਰੇ। ਪਤਾ ਨਹੀਂ ਕਿਉਂ ਠੰਡਾ ਪਾਣੀ ਨਾ ਪੀ ਲਿਆ ਹੋ ਮੈਂ, ਹਨਾ। ਉਸ ਦਿਨ ਵੀ ਪੀ ਆਇਆ ਟੈਂਟ ਕੇ ਵਿੱਚ ਠੰਡਾ ਪਾਣੀ, ਨੱਚ ਰਹੀ ਥੀ ਨਾ, ਨੱਚ ਰਹੀ ਥੀ, ਭਖੀ ਵੀ ਨੇ ਪੀਆ ਮੈਂ ਠੰਡਾ ਪਾਣੀ, ਤਾਂ ਮੇਰਾ ਗਲ ਬੈਠ ਗਿਆ। ਨੇ ਰੱਸੀਆਂ ਜੀ ਉਰੀ ਗੇਰ ਕੇ ਉਰੇ ਲਾਉਂਗੀ, ਝਾੜੂ ਉਤਰ ਗਿਆ। ਬਸ ਉਹ ਐ ਵੀ ਇੰਨਾ ਗਾਹ ਨਹੀਂ ਖੰਡਾ ਕਾ ਗਏ ਬਿਲਕੁਲ ਵੀ। ਫਾਈਨਲੀ ਬਾਬਾ ਜੀ ਵੀ ਪਾਠ ਕਰਨੇ ਵਾਲੇ ਆ ਜੀ, 7:15 ਹੋ ਗਏ ਆ ਔਰ ਬਾਬਾ ਜੀ ਵੀ ਪਾਠ ਕਰੂੰਗੇ ਹੁਣ। ਲੋ, ਮੈਂ ਨਾਮ ਲਿਆ ਵੀ ਬਾਬਾ ਜੀ ਪਾਠ ਕਰੇਂਗੇ, ਬਾਬਾ ਜੀ ਜਦੀ ਲੱਗ ਗਏ ਪਾਠ ਕਰਨ। ਲੋ ਜੀ, ਹੋ ਗਿਆ ਪਾਠ ਸ਼ੁਰੂ, ਬਾਬਾ ਜੀ ਕਰਨ ਲੱਗੇ ਪਾਠ। ਉਹ ਦੇਖੋ ਸਾਹਮਣੇ ਪਹਾੜ ਦਿਖ ਰਹੇ ਆ। ਲੋ ਜੀ, ਪਾਠ ਹੋ ਗਿਆ ਸ਼ੁਰੂ, ਆਪਾਂ ਵੀ ਚੱਲਦੇ ਆਂ ਹੇਠਾਂ, ਰੋਟੀ ਰੂਟੀ ਬਣਾਈਏ ਜਾ ਕੇ। ਵਾਓ, ਬਾਏ ਬਾਏ ਪੰਛੀ।
ਤੋ ਫਾਈਨਲੀ ਆਪਾਂ ਹੇਠਾਂ ਹੀ ਉਤਰਦੇ ਆਂ। ਬਾਬਾ ਜੀ ਲੱਗੇ ਪਾਠ ਕਰਨ ਔਰ ਮੈਂ ਧਰੀ ਵੀ ਆ ਸਬਜ਼ੀ, ਰੋਟੀ ਬਣਾਉਂਗੀ ਬਸ ਹੁਣ। ਰੋਟੀ ਵੀ ਬਣਾਵਾਂ ਬਈ, ਸਬਜ਼ੀ ਧਰੀ ਵੀ ਆ ਮੇਰੀ। 7:15 ਹੋ ਗਏ ਬੱਚਿਓ। ਦੇਖੋ ਇੱਧਰ ਫੋਨ ਲੈ ਕੇ ਪਏ ਆ ਬੰਦੇ, ਹੈਂਗ ਹੋ ਗਏ ਹੈਂਗ। ਚਲੋ ਜੀ, ਸਬਜ਼ੀ ਵੀ ਆਪਣੀ ਬਣ ਗਈ ਹੈ ਛੋਲਿਆਂ ਦੀ, ਫਿਰ ਬਣਾਈਏ ਆਪਾਂ ਰੋਟੀ। ਫਾਈਨਲੀ ਸਬਜ਼ੀ ਗਈ ਹੈ ਬਣ ਆਪਣੀ, ਸਬਜ਼ੀ ਬਣ ਚੁੱਕੀ ਹੈ ਜੀ। ਕੜਛੀ ਨਾਲ ਦਿਖਾਨੀ ਆ ਚੱਕ ਕੇ। ਤੇ ਯੰਮੀ ਯੰਮੀ ਸਬਜ਼ੀ ਬਣ ਗਈ ਹੈ ਚਿੱਟੇ ਛੋਲਿਆਂ ਦੀ। ਔਰ ਢੱਕ ਦਿੰਨੇ ਆ ਕੁੱਕਰ ਨੂੰ। ਔਰ ਫਿਲਹਾਲ ਮੈਂ ਖਾਊਂਗੀ ਆਪਣੀ ਰੋਟੀ, ਅੰਦਰ ਲੈ ਗਈ ਆ ਰੋਟੀ ਪਾ ਕੇ। Roop and Jot ਦੋਨੋਂ ਪੜ੍ਹ ਰਹੀਆਂ ਆ। ਹੈਲੋ, ਕਰੋ ਪੁੱਤ ਛੇਤੀ ਕੰਮ, ਫਿਰ ਆਪਣਾ ਉਹ ਕਰਿਓ, ਕਿਉਂਕਿ ਨਾ ਦੁਬਾਰਾ ਪੜ੍ਹ ਰਹੀਆਂ ਇਹ। ਇੱਕ ਵਾਰ ਤਾਂ ਮੈਂ 4 ਵਜੇ ਇਹਨਾਂ ਨੂੰ ਸਟੱਡੀ ਕਰਾਤੀ ਥੀ ਔਰ ਦੁਬਾਰਾ ਬੈਠੀਆਂ ਇਹ, ਕਿਉਂਕਿ ਦੋ ਦੋ ਵਾਰ ਪੜ੍ਹਦੀਆਂ ਹੁੰਦੀਆਂ। ਪਹਿਲਾਂ ਯਾਦ ਕਰਿਆ, ਦੁਬਾਰਾ ਦੁਹਰਾਈ ਕਰ ਰਹੀਆਂ ਹੁਣ ਬੈਠ ਕੇ। ਰੂਪੈਂਜਲ ਵੀ ਦੁਹਰਾਈ ਕਰ ਰਹੀ ਹੈ, ਜੋਤ ਵੀ, ਕਿਉਂਕਿ ਟੈਸਟ ਪਾ ਰਹੀ ਹੈ ਨਾ ਮੈਡਮ ਰੋਜ਼ ਟੈਸਟ। ਔਰ ਇੱਧਰ ਮੈਂ ਆਪਣੀ ਰੋਟੀ ਚੂਰੀ ਆ, ਛੋਲਿਆਂ ਦੀ ਸਬਜ਼ੀ ਹੈ, ਇੱਧਰ ਰੂਪੈਂਜਲ ਕੀ ਰੋਟੀ ਹੈ। ਮੈਂ ਰੂਪੈਂਜਲ ਨੂੰ ਕਿਹਾ ਕਿ ਪਹਿਲਾਂ ਤੂੰ ਕੰਮ ਕਰ ਲੈ, ਫਿਰ ਖਾਈਂ। ਔਰ ਮੈਡਮਾਂ ਨਾ ਡੇਲੀ ਕੀ ਡੇਲੀ ਟੈਸਟ ਪਾ ਰਹੀਆਂ ਬੱਚਿਆਂ ਨੂੰ, ਤੁਹਾਨੂੰ ਪਤਾ ਹੀ ਹੈ, ਨਾਲ ਦੀ ਨਾਲ ਟੈਸਟ ਸ਼ੁਰੂ ਹੋ ਗਏ ਬੱਚਿਆਂ ਦੇ। ਔਰ ਜੋਤ ਕੇ ਵੀ ਟੈਸਟ ਹੈ, ਰੂਪੈਂਜਲ ਕੇ ਵੀ, ਤੇ ਹੁਣ ਦੋਨੋਂ ਪੜ੍ਹਨ ਲੱਗੀਆਂ ਵੀ ਆ ਦੋਨੋਂ ਭੈਣਾਂ। ਪੜ੍ਹਾਈ ਬਹੁਤ ਜ਼ਰੂਰੀ ਹੈ, ਹਨਾ। ਤੇ ਲੋ ਜੀ, ਆਪਾਂ ਖਾਂਦੇ ਆ ਰੋਟੀ, ਦੇਖਦੇ ਆ ਖਾ ਕੇ ਸਬਜ਼ੀ ਕਿਹੀ ਜੀ ਬਣੀ ਹੈ। तो फिलहाल खा के देखिए। ਯੰਮੀ। ਸਬਜ਼ੀ ਇੰਨੀ ਵਧੀਆ ਬਣੀ ਹੈ ਨਾ, ਜਿਵੇਂ ਹੋਟਲਾਂ ਪਰ ਹੁੰਦੀ ਹੈ, ਯਾਨੀ ਢਾਬਿਆਂ ਪਰ ਹੁੰਦੀ ਹੈ ਜਿਸ ਤਰ੍ਹਾਂ। ਯੰਮੀ ਬਣੀ ਹੈ। ਪੁੱਤ, ਕੰਮ ਕਰ, ਫਿਰ ਰੋਟੀ ਖਾਈਓ। ਹਾਂ, ਅੱਜ ਨਾ ਮੇਰਾ ਗਲਾ ਬੈਠ ਗਿਆ ਬੋਲ, ਸਾਰੇ ਮੇਰੀ ਚੀੜਾ ਭਨਾਈ ਜਾ ਰਹੇ ਹੈ। ਬਬਜੋਤ ਕੇ ਪਾਪਾ ਵੀ ਚੀੜਾ ਭਨਾ ਰਹੇ ਆ, ਬੱਚੇ ਵੀ ਕਹਿੰਦੇ ਹੈੱਡ ਘਸ ਗਿਆ ਮੰਮੀ ਦਾ, ਦਵਾਈ ਮੰਗਵਾਈ ਆ। हाँ, मैं अच्छी हाँ, आप भी बहुत अच्छे हो। ਚਲੋ ਚਲੋ ਜੀ, ਬਾਏ ਜੀ, ਗੁੱਡ ਮਾਰਨਿੰਗ ਟਾਈਮ, ਸਵੇਰੇ ਮਾਰਨਿੰਗ ਟਾਈਮ ਮਿਲਦੇ ਆ ਆਪਾਂ। ਬਾਏ ਜੀ, ਗੁੱਡ ਨਾਈਟ, ਸਵੇਰੇ ਮਿਲਦੇ ਆ ਆਪਾਂ ਹੁਣ, ਹਨਾ, ਬਾਏ। ਤੋ ਲੋ ਜੀ ਫਰੈਂਡਸ, ਇੱਧਰ ਮਾਰਨਿੰਗ ਹੋ ਚੁੱਕੀ ਹੈ, ਸਵੇਰ ਹੋ ਗਈ ਹੈ ਜੀ, ਤੇ ਅਗਲਾ ਦਿਨ ਹੈ ਜੀ ਇਹ। ਅੱਜ ਦਿਨ ਹੈ ਜੀ ਮੰਗਲਵਾਰ ਔਰ ਮੈਂ ਲੱਗੀ ਹਾਂ ਜੀ ਡਸਟਿੰਗ ਕਰਨ। ਬੱਚੇ ਸਕੂਲ ਚਲੇ ਗਏ, ਹਸਬੈਂਡ ਵੀ ਚਲੇ ਗਏ ਕੋਰਟ, ਔਰ ਮੈਂ ਲੱਗੀ ਹਾਂ ਜੀ ਸਭ ਤੋਂ ਪਹਿਲਾਂ ਡਸਟਿੰਗ ਕਰਨ। ਝਾੜੂ ਪੋਚਾ ਲਾਵਾਂਗੀ ਸਭ ਤੋਂ ਪਹਿਲਾਂ, ਭਾਂਡੇ ਮਾਂਜਾਂਗੀ ਬਾਅਦ ਕੇ ਵਿੱਚ।
ਤੇ ਲੋ ਜੀ, ਪਹਿਲਾਂ ਮੈਂ ਇਸ ਕਮਰੇ ਦੇ ਵਿੱਚ ਝਾੜੂ ਲਾਵਾਂਗੀ ਚੰਗੀ ਤਰ੍ਹਾਂ। ਮੈਨੂੰ ਆਦਤ ਹੈ ਐਨ ਚੰਗੀ ਤਰ੍ਹਾਂ ਡਸਟਿੰਗ ਕਰਕੇ ਝਾੜੂ ਲਾਉਣ ਦੀ। ਫਿਰ ਜਦੋਂ ਆਪਾਂ ਪੋਚਾ ਲਾਉਂਦੇ ਆ ਨਾ, ਤਾਂ ਆਰਾਮ ਨਾਲ ਪੋਚਾ ਲੱਗ ਜਾਂਦਾ ਹੈ। ਤੇ ਇਹ ਹੈ ਜੀ ਦੂਸਰਾ ਕਮਰਾ, ਇਹਦੇ ਵਿੱਚ ਵੀ ਆਪਾਂ ਚੰਗੀ ਤਰ੍ਹਾਂ ਡਸਟਿੰਗ ਕਰਕੇ ਝਾੜੂ ਲਾਵਾਂਗੇ ਚੰਗੀ ਤਰ੍ਹਾਂ। ਔਰ ਸਾਰੇ ਕਹਿੰਦੇ ਆ ਨਾ ਕਿ ਮੈਂ ਵਿਹਲੀ ਆ, ਮੈਂ ਵਿਹਲੀ ਆ। ਆ ਕੇ ਦੇਖ ਲਓ ਮੇਰੇ ਘਰ ਦਾ ਕਿੰਨਾ ਕੰਮ ਹੁੰਦਾ ਹੈ। ਸਾਰੇ ਮੇਰੇ ਲਾਈਵ ਦੇ ਵਿੱਚ, ਜਦੋਂ ਮੈਂ ਲਾਈਵ ਆਉਂਦੀ ਆ ਨਾ, ਕਈ ਵਾਰ ਮੈਨੂੰ ਕਹਿ ਦਿੰਦੇ ਆ ਵੀ ਕੋਈ ਕੰਮ ਧੰਦੇ ਕਰ ਲਓ, ਤੁਸੀਂ ਵਿਹਲੇ ਹੋ। ਆਪਾਂ ਵਿਹਲੇ ਨਹੀਂ ਰਹਿੰਦੇ ਜੀ, ਕੰਮ ਬਹੁਤ ਹੈ ਘਰ ਦੇ। ਲੋ ਜੀ, ਝਾੜੂ ਪੋਚਾ ਲਾ ਕੇ ਨਾ ਮੇਰੀ ਵੀਡੀਓ 2 ਘੰਟੇ ਲੇਟ ਦੀ ਹੈ ਇਹ। ਤੇ ਹੁਣ ਮੈਂ ਲੱਗੀ ਆ ਜੀ ਭਾਂਡੇ ਮਾਂਜਣ। ਤੇ ਭਾਂਡੇ ਮਾਂਜ ਕੇ ਉਸ ਤੋਂ ਬਾਅਦ ਮੇਰਾ ਮਤਲਬ ਨਹਾਣਾ ਧੋਣਾ ਬਾਕੀ ਹੈ, ਕਿਉਂਕਿ ਸਭ ਤੋਂ ਪਹਿਲਾਂ ਆਪਾਂ ਬੱਚੇ ਬੁੱਚੇ ਰੈਡੀ ਕਰਕੇ ਸਕੂਲ ਭੇਜੇ ਆ, ਸੌਰੀ ਬੱਚੇ, ਤੇ ਉਸ ਤੋਂ ਬਾਅਦ ਲੱਗੀ ਆ ਮੈਂ ਭਾਂਡੇ ਮਾਂਜਣ। ਤੇ ਲੋ ਜੀ, ਹੁਣ ਨਿਬੜਿਆ ਮੇਰਾ ਕੰਮ। ਗਲਾ ਮੇਰਾ ਹਲੇ ਵੀ ਖਰਾਬ ਹੈ। ਜਸਟ ਹੁਣ ਹੀ ਕੰਮ ਨਿਬੇੜ ਕੇ ਹਟੀ ਆ ਮੈਂ। ਔਰ ਫਿਲਹਾਲ ਮੈਂ ਲਾਵਾਂ ਪੱਖਾ ਤੇ ਥੋੜ੍ਹੀ ਦੇਰ ਰੈਸਟ ਕਰਦੇ ਹਾਂ ਜੀ ਆਪਾਂ। ਔਰ ਸਵੇਰ ਦੀ ਲੱਗੀ ਹੋਈ ਹਾਂ ਕੰਮ ਕਰਨ, ਔਰ ਮੇਰਾ ਗਲਾ ਹਾਲੇ ਵੀ ਹੈਗਾ ਹਲਕਾ ਹਲਕਾ। ਮੈਂ ਦਵਾਈ ਲੈਂਦੀ ਹਾਂ, ਦਵਾਈ ਅੰਦਰ ਮੇਰੇ ਕੋਲ। ਪਤਾ ਨਹੀਂ ਕਿਉਂ ਮੇਰਾ ਗਲਾ ਬਹਿ ਗਿਆ ਇੱਕਦਮ, ਪਤਾ ਨਹੀਂ ਠੰਡਾ ਪਾਣੀ ਪੀ ਲਿਆ ਸ਼ਾਇਦ। ਤੇ ਬਾਕੀ ਥੋੜ੍ਹੀ ਦੇਰ ਰੈਸਟ ਕਰਾਂਗੇ ਹੁਣ ਆਪਾਂ, ਕੰਮ ਧੰਦਾ ਨਿਬੇੜ ਕੇ ਹਟੇ ਹਾਂ ਸਾਰਾ। ਹਾਏ ਰੱਬਾ, ਕਿੰਨਾ ਗੰਦਾ ਲੱਗ ਰਿਹਾ ਮੈਨੂੰ, ਵੀਡੀਓ ਅਪਲੋਡ ਕਰ ਰਹੀ ਹਾਂ, ਉੱਪਰੋਂ ਮੇਰਾ ਗਲਾ ਖਰਾਬ ਹੈ। ਹਾਏ, ਕਿੱਦਾਂ ਕਰਾਂਗੀ ਮੈਂ? Well done, well done, well done, all is well, all is well. ਹਾਏ ਰੱਬਾ, ਧੁੱਪ ਕਿੰਨੀ ਚੜ੍ਹ ਗਈ। ਦੇਖੋ ਧੁੱਪ ਕਿੰਨੀ ਆ ਬਾਹਰ, ਕਿੰਨੀ ਤੇਜ਼ ਧੁੱਪ ਹੈ ਰੱਬਾ। ਆ ਦੇਖੋ ਕਿੰਨੀ ਤੇਜ਼ ਧੁੱਪ ਹੈ। ਓ ਵਾਹਿਗੁਰੂ, ਵਾਹਿਗੁਰੂ, ਇੰਨੀ ਤੇਜ਼ ਧੁੱਪ। ਬੱਦਲ ਜਾ ਰਹੇ ਆ, ਮੀਂਹ ਪਊਗਾ। ਧਿਆਨ ਨਾਲ ਦੇਖੋ, ਧਿਆਨ ਨਾਲ, ਬੱਦਲ ਜਾ ਰਹੇ ਆ। ਇਹ ਮੀਂਹ ਆਊਗਾ, ਮੀਂਹ। ਬੱਦਲ ਤੁਰੇ ਜਾਂਦੇ ਆ, ਬੱਦਲ ਤੁਰੇ ਜਾਂਦੇ ਆ। ਫਾਈਨਲੀ ਸਾਡੇ ਗੁਆਂਢੀਆਂ ਨੇ ਪੇਂਟ ਕਰ ਲਿਆ ਬੈਕ ਸਾਈਡ, ਗੁਆਂਢੀਆਂ ਨੇ ਕਰ ਲਿਆ ਰੰਗ। ਹਵਾ ਚੱਲ ਰਹੀ ਹੈ ਠੰਡੀ। ਮੈਂ ਚਲੀ ਗਈ ਸਵੇਰੇ ਕੋਠੇ ਪਰ, ਕਿਉਂਕਿ ਕੋਠੇ ਪਰ ਨਾ ਮੈਂ ਸਫਾਈ ਕਰੀ ਹੈ ਅੱਜ ਥੋੜ੍ਹੀ ਜਿਹੀ, ਕਿਉਂਕਿ ਸਾਡੇ ਗੁਆਂਢੀਆਂ ਨੇ ਪੇਂਟ ਕਰਿਆ ਨਾ ਕੰਧ ਕੇ ਉੱਪਰ, ਔਰ ਪੇਂਟ ਕਰਿਆ ਇਹਨਾਂ ਨੇ, ਔਰ ਫਿਰ ਉਹ ਮਿੱਟੀਆਂ ਮੁੱਟੀਆਂ ਜੀ ਜੋ ਡਲੀਆਂ ਹੁੰਦੀਆਂ ਛੋਟੀ ਛੋਟੀਆਂ, ਉਹ ਗਿਰੀ ਪਈਆਂ ਤੀਆਂ। ਮੈਂ ਕਿਹਾ ਜੇ ਮੀਂਹ ਆ ਜਾਊਗਾ ਨਾ ਤਾਂ ਪੰਤਾਲੇ ਕੇ ਵਿੱਚ ਫਸ ਜਾਂਦੀਆਂ ਮਿੱਟੀਆਂ, ਤਾਂ ਇਸ ਕਰਕੇ ਮੈਂ ਸਾਫ਼ ਕਰਕੇ ਆਈ ਹਾਂ ਸਾਰਾ ਕੋਠਾ। ਤੇ ਥੋੜ੍ਹੀ ਦੇਰ ਰੈਸਟ ਕਰੂੰਗੇ ਆਪਾਂ, ਫਿਰ ਮਿਲਦੇ ਹਾਂ ਹਨਾ। ਅੱਜ ਮੇਰੇ ਕੋਲ ਨਾ, ਰਾਤ ਮੈਂ ਸਬਜ਼ੀ ਬਣਾਈ ਤੀ ਛੋਲਿਆਂ ਦੀ, ਵਾਈਟ ਚਨੇ, ਔਰ ਗੋਭੀ ਕੀ ਸਬਜ਼ੀ ਵੀ ਪਈ ਹੈ। ਸਲਾਹ ਬਣ ਰਹੀ ਹੈ ਕਿ ਪੂਰੀਆਂ ਬਣਾਵਾਂ ਦੁਪਹਿਰ ਨੂੰ, ਕਿਉਂਕਿ ਮੇਰੇ ਕੋਲ ਤਾਂ ਰੋਟੀ ਪਈ ਆ, ਗਲ ਖਰਾਬ ਹੈ, ਮੈਂ ਪੂਰੀਆਂ ਨਹੀਂ ਖਾਣੀਆਂ, ਲੇਕਿਨ ਬੱਚੇ ਖਾ ਲੈਣੀ, ਬੱਚੇ ਖਾ ਲੈਂਦੇ ਆ, ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਆ ਪੂਰੀਆਂ। ਚਲੋ ਜੀ, ਥੋੜ੍ਹੀ ਦੇਰ ਰੈਸਟ ਕਰਦੇ ਆ, ਦਵਾਈ ਲੈਂਦੇ ਆ ਪਹਿਲਾਂ।
ਪਹਿਲਾਂ ਦਵਾਈ ਲੈ ਲਾਂ ਮੈਂ ਆਪਣੀ, ਦਵਾਈ ਜ਼ਰੂਰੀ ਹੈ ਪਹਿਲਾਂ ਗਲ ਦੀ। ਬੱਚਿਆਂ ਦਾ ਟਾਈਮ ਹੋ ਗਿਆ ਜੀ ਆਣ ਦਾ, ਔਰ ਮੈਂ ਬਣਾਵਾਂ ਪਹਿਲਾਂ ਚਾਹ, ਫਿਰ ਮੈਂ ਬਣਾ ਰਹੀ ਹਾਂ ਰੋਟੀ, ਕਿਉਂਕਿ ਬੱਚੇ ਆ ਗਏ ਸਕੂਲ ਤੋਂ, ਰੋਟੀ ਔਰ ਚਾਹ ਜ਼ਰੂਰ ਮੰਗਦੇ ਆ। ਫਿਲਹਾਲ ਆਪਾਂ ਰੋਟੀ ਬਣਾ ਲਈਏ, ਪਹਿਲਾਂ ਆਪਾਂ ਚਾਹ ਬਣਾਈਏ। ਹਵਾ ਚੱਲ ਰਹੀ ਹੈ ਠੰਡੀ, ਹਵਾ ਚੱਲ ਰਹੀ ਹੈ ਬਾਹਰ ਠੰਡੀ ਠੰਡੀ। ਲੋ ਜੀ, ਗਲਾ ਫੇਰ ਖਰਾਬ ਹੋ ਗਿਆ ਮੇਰਾ। ਲੋ ਜੀ, ਫਾਈਨਲੀ ਚਾਹ ਆਪਣੀ ਬਣ ਗਈ ਹੈ ਔਰ ਇੱਕ ਪਾਸੇ ਲਈਆਂ ਮੈਂ ਹਰੀ ਮਿਰਚਾਂ, ਜੋ ਕਿ ਮੈਂ ਧੋ ਕੇ ਰੱਖੀਆਂ, ਧੋ ਕੇ ਰੱਖਤੀਆਂ ਹਰੀ ਮਿਰਚਾਂ ਫਿਲਹਾਲ। ਔਰ ਚਾਹ ਬਣ ਗਈ ਹੈ। ਆਪਾਂ ਬਣਾਉਂਗੇ ਅੱਜ ਪੂਰੀਆਂ, ਕਿਉਂਕਿ ਮੇਰੇ ਕੋਲ ਪਈ ਹੈ ਛੋਲਿਆਂ की सब्जी। और अब बनाएंगे हम पूरियाँ। तो फाइनली ਚਾਹ ਬਣ ਗਈ ਆਪਣੀ ਔਰ ਹੁਣ ਆਪਾਂ ਬਣਾਏਂਗੇ ਪੂਰੀਆਂ। तो ਪੂਰੀ ਆਪਣੀਆਂ ਦੋ ਬਣੀਆਂ। ਫਿਲਹਾਲ ਆਪਾਂ ਪੂਰੀਆਂ ਪਾਣੀਆਂ ਜੀ। ਤੇਲ ਵੀ ਆਪਣਾ ਗਰਮ ਹੋ ਗਿਆ।
ਲੋ ਜੀ, ਪੂਰੀਆਂ ਗਰਮਾ ਗਰਮ ਰੈਡੀ ਆ ਆਪਣੀਆਂ, ਸਾਰੀਆਂ ਬਣਾ ਲੈਂਦੇ ਆਪਾਂ। ਫੁੱਲ ਗਈ, ਫੁੱਲ ਗਈ, ਇਹ ਵਾਲੀ ਫੁੱਲੀ ਆ। ਪਹਿਲੀਆਂ ਦੋ ਨਹੀਂ ਫੁੱਲੀਆਂ, ਇਹ ਵਾਲੀ ਫੁੱਲ ਗਈ। ਗਰਮਾ ਗਰਮ, ਯੰਮੀ ਯੰਮੀ। लो जी, पूरियां गर्मा गर्म खाओ जी। दोपहर का लंच छोਲਿਆਂ की सब्जी और पूरी है जी, चाय है। आ जाओ जी, लंच रेडी है जी। तो फाइनली गर्मा गर्म पूरियां रेडी हैं जी। ਪੂਰੀਆਂ ਆਪਣੀ ਬਣ ਚੁੱਕੀਆਂ, ਢੱਕ ਦਿੰਨੇ ਆ ਪੂਰੀਆਂ। और इधर है सब्जी ਛੋਲਿਆਂ की और ਨਾਲ ਬਣਾਈ ਹੈ ਜੀ ਆਪਾਂ ਨੇ ਪੂਰੀ। और ਇੱਧਰ ਹੈ ਜੀ ਚਾਹ, ਚਾਹ ਵੀ ਆਪਣੀ ਬਣ ਗਈ ਹੈ। तो ਫਾਈਨਲੀ ਬੱਚਿਆਂ ਨੂੰ ਸਰਪ੍ਰਾਈਜ਼ ਮਿਲੂਗਾ ਅੱਜ ਕਿ ਮੈਂ ਪੂਰੀਆਂ ਬਣਾਈਆਂ। ਅੱਜ ਪੁੱਛੂੰਗੀ ਰੂਪ ਨੂੰ ਕਿ ਤੁਹਾਡੀ ਫੇਵਰੇਟ ਚੀਜ਼ ਬਣਾਈ ਅੱਜ ਮੈਂ, ਇੰਨੀ ਵਧੀਆ ਚੀਜ਼ ਬਣਾਈ ਹੈ। ਔਰ ਰੂਪ ਨਾ ਚੋ ਚੜ੍ਹ ਜਾਏਗਾ ਰੂਪ ਨੂੰ। ਦੇਖਦੇ ਹਾਂ ਕਿਆ ਐਕਸ਼ਨ ਹੋਏਗੇ ਰੂਪ ਕੇ, ਮਤਲਬ ਕਿਸ ਤਰ੍ਹਾਂ ਕਰੇਗੀ ਰਿਐਕਟ, ਰਿਐਕਟ ਕਿਸ ਤਰ੍ਹਾਂ ਕਰੇਗੀ ਰੂਪ, ਦੇਖਾਂਗੇ ਆਪਾਂ। ਹੁਣ ਆਉਣ ਵਾਲੀ ਹੈ ਰੂਪ। ਮੈਂ ਬਣਾਈਆਂ ਪੂਰੀਆਂ, ਛੋਲਿਆਂ ਦੀ ਸਬਜ਼ੀ ਔਰ ਚਾਹ। ਬੱਚਿਆਂ ਨੂੰ ਖੁਸ਼ੀ ਦਾ ਟਿਕਾਣਾ ਨਹੀਂ ਰਹੂਗਾ ਜਦੋਂ ਪਤਾ ਲੱਗੇਗਾ ਕਿ ਮੰਮਾ ਨੇ ਅੱਜ ਪੂਰੀਆਂ ਬਣਾਈਆਂ। ਦੇਖਦੇ ਹਾਂ ਜੀ, 1:45 ਹੋ ਗਏ, 15 ਮਿੰਟ ਰਹਿ ਗਏ ਬੱਚਿਆਂ ਦੇ ਆਉਣ ਦੇ। तो ਫਾਈਨਲੀ ਧੁੱਪ ਬਹੁਤ ਤੇਜ਼ ਹੈ। ਉਹ ਦੇਖਦੀ ਆ ਮੇਰੇ ਬੱਚੇ ਆ ਰਹੇ ਆ। ਆ ਗਏ, ਆ ਗਏ, ਆ ਗਏ। ਹੈਲੋ, ਧੁੱਪ ਲੱਗ ਰਹੀ ਹੈ, ਧੁੱਪ ਹੈ ਨਾ। ਹੈਲੋ, ਅੱਜ ਮੰਮਾ ਨੇ ਇੱਕ ਫੇਵਰੇਟ ਚੀਜ਼ ਬਣਾਈ ਹੈ।
ਪੂਰੀਆਂ, ਪੂਰੀਆਂ।
ਹੈਂ?
ਪੂਰੀਆਂ।
ਤੈਨੂੰ ਕਿਹਨੇ ਕਿਹਾ?
ਪੱਕਾ ਪੂਰੀਆਂ ਬਣਾਈ, ਗੋਭੀ ਖਾਧੀ ਥੀ ਅੱਜ।
ਹੈਂ? आपने कहीं आपਨੂੰ ਕਿਸ ਤਰ੍ਹਾਂ ਪਤਾ ਲੱਗਿਆ?
ਪਕੜੋ। ਮੰਮੀ।
ਹੈਂ?
ਮੰਮੀ, ਸਿਲੇਬਸ ਮਿਲ ਗਿਆ।
हैं, ਦੇਖੋ ਜੀ, ਬੰਦੇ ਨੇ ਕਿਸ ਤਰ੍ਹਾਂ ਦੋਨਾਂ ਨੂੰ ਮਿਲ ਗਿਆ।
ਮੈਨੂੰ ਮਿਲ ਗਿਆ, इसका ਪਤਾ ਨਹੀਂ।
ਰੂਪ, ਤੇਰਾ ਸਿਲੇਬਸ ਹੈ।
ਸੈਟਰਡੇ ਨੂੰ ਪਤਾ ਕਿਹੜੀ ਐਕਟੀਵਿਟੀ ਕਰਵਾ ਰਹੀ ਮੈਡਮ? ਹੈ, ਉਹ ਮੈਡਮ ਨੇ ਕਿਹਾ ਵੀ ਕੋਈ ਸੈਟਰਡੇ ਨੂੰ ਸੈਂਡਵਿਚ ਬਣਾਵੇਗਾ, ਕਿਸੇ ਨੇ ਭੇਲਪੂਰੀ ਬਣਾਣੀ।
स्कूल में ही?
दो दो बच्चों का पेयर है, मेरा और वंशिका का।
हाँ।
हम दोनों वो बनावांगे।
पिज्जा?
ਪੀਜ਼ਾ ਨਹੀਂ ਬਣਾਣਾ, ਬਿਨਾ ਅੱਗ ਵਾਲੀ ਚੀਜ਼ ਬਣਾਣੀ, ਭੇਲਪੂਰੀ और ਸੈਂਡਵਿਚ ਬਣਾਣੇ।
ਆਪ ਨੂੰ ਕਿਸ ਤਰ੍ਹਾਂ ਪਤਾ ਲੱਗੇ? ਹਾਂ, ਚਲੋ ਚਲੋ, ਆ ਜਾਓ। ਲੋ ਜੀ, ਰੂਪੈਂਜਲ ਨੂੰ ਆਏ ਆ ਜੀਕੇ ਕੇ ਵਿੱਚ 6 ਮਾ ਦੇ 5 ਨੰਬਰ। ਕੱਲ ਯਾਦ ਕਰਾਏ ਥੇ ਨਾ ਫਰੂਟ ਨੇਮ, 6 ਮਾ ਦੇ 5। कैसा लगा आपको? अच्छा, ये ना सिर्फ यो गलती निकली है।
ਉਹੀ ਕੰਮ।
यो ना छोटी ABC के लिखने थे।
ਪਹਿਲੇ ਤਿੰਨਾਂ ਮੈਂ ਕਨਵਰਟ ਕਰਿਆ ਤਾਂ ਉਸ ਤਰ੍ਹਾਂ ਹੀ।
तीनों तीन पार्ट है। अब एक ही पेपर होएंगे हैं, 1 दिसंबर मा।
नहीं, सितंबर मा, फिर दिसंबर मा,
फिर मार्च।
आप इसमें तो देखिए क्या होया।
ओए ओए, एक मिनट, इसमें देख दिया कितने नंबर मिले हैं।
नंबर ही नहीं है इसमें।
इसमें तो नहीं मिले, इसमें आए हैं 6 में ते 5। और इंग्लिश का भी तो था। मैडम ने लिया इंग्लिश का?
ना।
बर्थ सर्टिफिकेट खोल अपना।
मैडम ने लिया ही नहीं इंग्लिश का भी टेस्ट। मैथ का क्या लिया मैडम ने? वाह, स्टार।
ये नहीं है।
गुड।
ये होया।
ये क्या आज? वाह, गुड मिली है रूपेंजल नू। वाह, रूपेंजल को कितना अच्छा टेस्ट होया आज।
बहुत अच्छा।
पिन ला दे साइडा मा।
सारे सही गए मेरे।
ये लॉन्ग है, ये मोर है, ये लेस है। मोर लेस।
More less.
इस तरह पेपर में होगा। इसमें देखो, बिग कौन सा, स्मॉल कौन सा, ये बिग है, ये स्मॉल है। ऐसे पेपर में आएगा, मैडम ने ਤਾਂ दिया ये। गल ठीक नहीं होया मेरा। हिंदी में क्या?
सब कुछ ही देख लो।
लो, कुछ भी नहीं कराया मैडम ने हिंदी का।
हिंदी का करवाया।
ये तो होमवर्क है, मतलब टेस्ट तो नहीं लिया।
ये रहा, ये रहा।
केला, मेला, ठेला, एक ही मात्रा, एक ही मात्रा वाले शब्द करवाए मैडम ने। ਚਲੋ ਪੂਰੀਆਂ ਲਿਆਵਾਂ ਮੈਂ। ਅੱਜ ਤੁਹਾਨੂੰ ਪਤਾ ਕਿਸ ਤਰ੍ਹਾਂ ਲੱਗਿਆ ਕਿ ਮੈਂ ਪੂਰੀਆਂ ਬਣਾਈਆਂ? ਦੇਖੋ, ਇਹਨੇ ਗੈਸ ਕਰ ਲਿਆ ਰੂਪ ਨੇ ਅੱਜ ਬਿਲਕੁਲ। ਖੁਸ਼ਬੂ ਆਈ ਥੀ, ਕਹਿ ਰਹੀ ਮੈਂ ਗੇਟ ਕੇ ਵਿੱਚ ਪੁੱਛਿਆ, ਗੇਟ ਪਰ ਆਂਦੀ ਨੂੰ ਇਹ ਸਕੂਲ ਮਾ ਤੇ ਆ ਰਹੀ ਥੀ ਜਦ ਮੈਂ ਕਿਹਾ, "ਪੁੱਤ, ਅੱਜ ਮੈਂ ਕੋਈ ਨਵੀਂ ਚੀਜ਼ ਬਣਾਈ ਹੈ।" ਕਹਿੰਦੀ, "ਮੰਮਾ, ਪੂਰੀਆਂ ਬਣਾਈਆਂ।" ਜਦੇ ਪਤਾ ਲੱਗ ਗਿਆ ਬੰਦੇ ਨੂੰ, ਹਨਾ? ਤਾਂ ਚਲੋ ਜੀ, ਵਲੌਗ the and ਕਰਦੇ ਹਾਂ। ਬੱਚੇ ਆ ਗਏ ਆ ਸਕੂਲ ਤੋਂ ਔਰ ਫਾਈਨਲੀ ਆਪਾਂ ਦਈਏ ਇਹਨਾਂ ਨੂੰ ਪੂਰੀਆਂ, ਛੋਲੇ, ਚਾਹ।
है या? फिर उसमें नाम क्यों नहीं आया?
पता नहीं, मैं भी कहूँ, मेरे तो सारे सर्टिफिकेट पूरे हैं।
ਨਾਮ ਤਾਂ ਹੈਗਾ ਹੀ ਆ।
फिर उसमें है ही नहीं, खाली ਪਿਆ तो सारे दिखाया मैडम ने खुद मन्नू। उसके अंदर सिर्फ नेम है, पूरा जगह पूरी छुटी हुई।
ਉਹ ਕੋਈ ਫੋਟੋ ਸਟੇਟ ਪੁਰਾਣੀ ਪਈ ਹੋਣੀ।
ना, ਨਵੀਂ थी। इसमें देख एक बार और फोटो।
इसकी फोटो स्टेट ले जी करवा के। ਚਲੋ ਜੀ, ਬਾਏ, ਟੇਕ ਕੇਅਰ, ਫਿਰ ਮਿਲਦੇ ਆਪਾਂ। ਬੱਚੇ ਆ ਗਏ ਸਕੂਲ ਤੇ, ਰੋਟੀ ਰੂਟੀ ਦਈਏ। ਬਾਏ ਜੀ, ਬਾਏ, ਟੇਕ ਕੇਅਰ।